ਦੱਸਾਂ ਦੁੱਖ ਦੇ ਨਾਲ ਕਹਾਣੀ, ਧਰਤੀ ਪੰਜ ਦਰਿਆ ਦੀ ਰਾਣੀ। ਰਾਵੀ ਜਿਹਲਮ ਅਤੇ ਚਨਾਬੈ, ਸਤਲੁਜ ਬਿਆਸ ਸੁਨਹਿਰੀ ਆਵੈ। ਵੰਡੀਆਂ ਲੀਡਰਾਂ ਪਾ ਲਈਆਂ, ਲੱਖਾਂ ਜਾਨਾਂ ਉੱਨੀ ਸੌ ਸੰਤਾਲੀ ਵਿੱਚ ਗਈਆਂ, ਲੱਖਾਂ ਜਾਨਾਂ ਉੱਨੀ ਸੌ ਸੰਤਾਲੀ ਵਿੱਚ ਗਈਆਂ। ਜਾਨਾਂ ਵਾਰ ਕੇ ਲਈ ਆਜ਼ਾਦੀ, ਕੱਢੇ ਗੋਰੇ ਲੋਕ ਫਸਾਦੀ। ਰਾਜਗੁਰੂ ਸੁਖਦੇਵ ਸਰਾਭੇ, ਊਧਮ ਭਗਤ ਤੇ ਗਦਰੀ ਬਾਬੇ, ਕੂਕਿਆਂ ਵਾਰਿਆ ਜਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ। ਰਾਮ ਕ੍ਰਿਸ਼ਨ ਰਾਮ ਅਵਤਾਰੈ, ਈਸਾ ਮਸੀਹ ਮੁਹੰਮਦ ਸਾਰੇ। ਸਤਿਗੁਰ ਨਾਨਕ ਸਭ ਦੇ ਸਾਂਝੇ, ਜਿੰਨੇ ਭਗਤ ਪਿਆਰੇ ਰੱਬ ਦੇ ਕੇਸਾਂ ਧਾਰੀ ਸਾਰੇ ਸੀ। ਗੱਜ ਗੱਜ ਲੰਮੇ ਕੇਸ ਸਿਰਾਂ ਤੇ ਜੂੜੇ ਭਾਰੇ ਸੀ, ਗੱਜ ਗੱਜ ਲੰਮੇ ਕੇਸ ਸਿਰਾਂ ਤੇ ਜੂੜੇ ਭਾਰੇ ਸੀ। ਨਾਨਕ ਗੱਦੀ ਦੇ ਗੁਰ ਦਸਵੇਂ, ਦਾੜ੍ਹੀ ਕੇਸ ਮੁਸਰੇ ਕਸਮੇ। ਸਿੱਖੀ ਖਾਤਰ ਵਾਰੀਆਂ ਜਾਨਾਂ, ਲੱਖਾਂ ਸੂਰਵੀਰ ਪਹਿਲਵਾਨਾਂ, ਭੁੱਲ ਗਏ ਤੁਸੀਂ ਅਸਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ। ਪੁੱਤ ਜੋ ਅਸਲ ਪੰਜਾਬੀ ਨਰ ਦੇ, ਦਾੜ੍ਹੀ ਰੱਖ ਮੁੱਛ ਕੁੰਡੀ ਕਰਦੇ। ਦੇਵੇ ਮੁੱਛ ਨੂੰ ਜਦੋਂ ਮਰੋੜਾ, ਚਾਹੇ ਕੋਈ ਖੱਤਰੀ ਚਾਹੇ ਕੋਈ ਰੋੜਾ, ਰੋਹਬ ਜਿਹਾ ਬਣਦਾ ਦੂਣਾ ਏ। ਕੌਣ ਪੇਟ ਨੂੰ ਵੇਂਹਦਾ ਭਰਿਆ ਏ ਕਿ ਊਣਾ ਏ, ਕੌਣ ਪੇਟ ਨੂੰ ਵੇਂਹਦਾ ਭਰਿਆ ਏ ਕਿ ਊਣਾ ਏ। ਦਾੜ੍ਹੀ ਮੁੱਛਾਂ ਜਮਾਂ ਮਨਾਏ, ਸਿਰ ਵੀ ਕੌਣ ਮੋਣ ਕਰਵਾਏ। ਫਰਕ ਨਾ ਵਿੱਚ ਬੰਦਿਆਂ ਤੇ ਬੁੜੀਆਂ, ਮੁੰਡੇ ਫਿਰਨ ਬਣਨ ਨੂੰ ਕੁੜੀਆਂ, ਕੀ ਮੈਂ ਕਹਾਂ ਨਦਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ। ਕਈ ਮੈਂ ਸੁਣੇ ਨਾਈ ਨੂੰ ਕਹਿੰਦੇ, ਸਾਲੇ ਵਾਲ ਰੜਕਦੇ ਰਹਿੰਦੇ। ਐਸਾ ਤੇਜ਼ ਉਸਤਰਾ ਲਾ ਦੇ, ਮੂੰਹ ਸਿਰ ਜਮਾਂ ਮੁਲੈਮ ਬਣਾ ਦੇ। ਮੈਂ ਕੱਲ੍ਹ ਵਿਆਹ ਤੇ ਜਾਣਾ ਐ, ਉੱਥੇ ਮੇਰੇ ਯਾਰ ਦੋਸਤਾਂ ਨੇ ਵੀ ਆਉਣਾ ਐ, ਉੱਥੇ ਮੇਰੇ ਯਾਰ ਦੋਸਤਾਂ ਨੇ ਵੀ ਆਉਣਾ ਐ। ਜਿੰਨੇ ਯਾਰ ਵਿਆਹ ਤੇ ਆਏ, ਸਭ ਨੇ ਨਵੇਂ ਸਟਾਈਲ ਬਣਾਏ। ਗਿੱਚੀ ਰੜੀ ਕਿਸੇ ਨੇ ਕੱਢੀ ਹੁੰਦੀ, ਜਿਉਂ ਖੁਸਰੇ ਦੀ ਅੱਡੀ, ਨੰਗਿਆਂ ਕੀਤਾ ਕਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ।
ਕਈਆਂ ਵਾਲ ਗਿੱਚੀ ਤੇ ਛੱਡੇ, ਭੇਡੂ ਜਿਉਂ ਭੇਡਾਂ ਵਿੱਚ ਵੱਢੇ। ਕਈਆਂ ਮੂਹਰੇ ਵਾਲ ਵਧਾਏ, ਕੁੜੀਆਂ ਵਾਂਗੂੰ ਚੀਰ ਕਢਾਏ, ਹੱਥ ਪਾਵਲ ਤੋਂ ਮਾਰਨ ਪਏ। ਨਵੀਂ ਬਹੂ ਦੇ ਵਾਂਗੂੰ ਹਰਦਮ ਕੇਸ ਸਵਾਰਨ ਪਏ। ਨਵੀਂ ਬਹੂ ਦੇ ਵਾਂਗੂੰ ਹਰਦਮ ਕੇਸ ਸਵਾਰਨ ਪਏ। ਇੱਕ ਨੇ ਕੀਤੀ ਜਮਾਂ ਕਮਾਲ ਐ, ਛੱਡਿਆ ਮੂੰਹ ਸਿਰ ਤੇ ਨਾ ਵਾਲ ਐ। ਵਾਂਗ ਮਤੀਰੇ ਘੋਣ ਕਰਾਇਆ, ਬੋਧੀ ਜਿਉਂ ਤਿੱਬਤ ਤੋਂ ਆਇਆ, ਕੱਢੇ ਉਵੇਂ ਤਰਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਦਾੜ੍ਹੀ ਮੁੱਛ ਤਾਂ ਗਈਆਂ ਆਈਆਂ, ਹੁਣ ਤਾਂ ਕੰਨੀਂ ਮੁੰਦਰਾਂ ਪਾਈਆਂ। ਫਿਰਦੇ ਕਈ ਸਲਵਾਰਾਂ ਪਾਈ, ਪਰਨੇ ਵਿੱਚ ਗਲੇ ਲਮਕਾਈ। ਕਿਸੇ ਦਿਨ ਸਿਰ ਤੇ ਲੈਣਗੇ, ਫਿਰ ਇੱਕ ਦੂਜੇ ਤਾਈਂ ਮੈਡਮ ਆਂਟੀ ਕਹਿਣਗੇ। ਫਿਰ ਇੱਕ ਦੂਜੇ ਤਾਈਂ ਮੈਡਮ ਆਂਟੀ ਕਹਿਣਗੇ। ਪੁੱਤ ਸਰਦਾਰਾਂ ਦੇ ਸਰਦਾਰੋ, ਕੁਝ ਤਾਂ ਹੱਥ ਅਕਲ ਨੂੰ ਮਾਰੋ। ਚੱਲ ਪਏ ਕਿਉਂ ਪੁੱਠੇ ਜਿਹੇ ਰਸਤੇ, ਸਿਗਰਟ ਜਰਦੇ ਮਹਿੰਗੇ ਸਸਤੇ, ਨਾਲ ਚਬਾਵੋ ਪਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਝਾਂਸੀ ਸ਼ਰਨ ਕੌਰ ਦਿਓ ਭੈਣੋ, ਮਾਂ ਭਾਗੋ ਭੁੱਲ ਗਈਆਂ ਸ਼ੁਦੈਣੋ। ਸਿਰ ਕਿਉਂ ਖੋਲ੍ਹੇ ਵਾਂਗ ਸ਼ੁਦਾਈਆਂ, ਸਹੇਲੀਆਂ ਵਾਂਗ ਕਮਾਨ ਬਣਾਈਆਂ ਤੇ ਬਿੱਲ ਬੋਟਮਾਂ ਪਾ ਰੱਖੀਆਂ। ਤੁਸੀਂ ਪੰਜਾਬਣ ਭੈਣੋ ਕਿਉਂ ਸ਼ਰਮਾਂ ਹੀ ਲਾ ਰੱਖੀਆਂ? ਤੁਸੀਂ ਪੰਜਾਬਣ ਭੈਣੋ ਕਿਉਂ ਸ਼ਰਮਾਂ ਹੀ ਲਾ ਰੱਖੀਆਂ? ਮਾਪੇ ਕਹਿਣ ਪੜ੍ਹਦੀਆਂ ਕੁੜੀਆਂ, ਪਰ ਤੁਸੀਂ ਵਿੱਚ ਫੈਸ਼ਨ ਦੇ ਰੁੜੀਆਂ। ਬਿਊਟੀ ਵਿੱਚ ਪਾਰਲਰਾਂ ਜਾ ਕੇ, ਗੇੜਾ ਵਿੱਚ ਸਿਨੇਮੇ ਲਾ ਕੇ, ਮੁੜਦੀਆਂ ਘਰੇ ਰੋਜ਼ਾਨਾ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਮਾਪੇ ਜ਼ੋਰ ਬਥੇਰਾ ਲਾਵਣ, ਸਾਡੇ ਪੁੱਤ ਧੀਆਂ ਪੜ੍ਹ ਜਾਵਣ। ਦੇਣ ਕਿਰਾਏ ਫੀਸਾਂ ਭਰਦੇ, ਕਈ ਜ਼ਮੀਨਾਂ ਗਹਿਣੇ ਕਰਦੇ, ਮਹਿੰਗੀ ਹੋਈ ਪੜ੍ਹਾਈ ਐ। ਥੋਡੇ ਪੜ੍ਹ ਜਾਵਣ ਤੇ ਮਾਪਿਆਂ ਨਿਗਾਹ ਟਿਕਾਈ ਐ। ਥੋਡੇ ਪੜ੍ਹ ਜਾਵਣ ਤੇ ਮਾਪਿਆਂ ਨਿਗਾਹ ਟਿਕਾਈ ਐ। ਸੌ ਚੋਂ ਮਸਾਂ ਕੁ ਵੀਹ ਤੀਹ ਪੜ੍ਹਦੇ, ਬਾਕੀ ਜਾ ਅੱਡਿਆਂ ਤੇ ਖੜ੍ਹਦੇ। ਪਾਏ ਬੂਟ ਚੜ੍ਹਾਈਆਂ ਜੀਨਾਂ, ਜੱਫੀਆਂ ਪਾਉਂਦੇ ਵਾਂਗ ਹਸੀਨਾ, ਸਮਝ ਨਾ ਲਾਭ ਨਾ ਹਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ? ਕਿਉਂ ਵਿਰਸੇ ਨੂੰ ਭੁੱਲ ਗਏ ਆਖਾਂ ਵੀਰ ਜਵਾਨਾਂ ਨੂੰ?
ਬਣੋ ਸਿਆਣੇ ਭੈਣਾਂ ਵੀਰੇ, ਮਾਪਿਆਂ ਦੇ ਅਣਮੁੱਲੇ ਹੀਰੇ। ਲੰਘਿਆ ਸਮਾਂ ਹੱਥ ਨਹੀਂ ਆਉਣਾ, ਸਾਰੀ ਉਮਰ ਪਊ ਪਛਤਾਉਣਾ, ਥੋੜ੍ਹਾ ਸੋਚ ਵਿਚਾਰ ਲਵੋ। ਛੱਡ ਕੇ ਪੱਛਮੀ ਸਭਤਾ ਆਪਣਾ ਸੱਭਿਆਚਾਰ ਲਵੋ। ਛੱਡ ਕੇ ਪੱਛਮੀ ਸਭਤਾ ਆਪਣਾ ਸੱਭਿਆਚਾਰ ਲਵੋ। ਕਰ ਦੋ ਮਾਪਿਆਂ ਦੀ ਹਿੱਕ ਠੰਡੀ, ਤੁਰ ਪਓ ਸਭ ਵਿੱਦਿਆ ਦੀ ਡੰਡੀ। ਸਾਦਾ ਲੀੜਾ ਕੱਪੜਾ ਪਾਵੋ, ਜਿਤਨਾ ਘਟਦਾ ਖਰਚ ਘਟਾਓ। ਆਖਾਂ ਮੈਂ ਇਨਸਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ? ਆਖਾਂ ਵੀਰ ਜਵਾਨਾਂ ਨੂੰ, ਕਿਉਂ ਵਿਰਸੇ ਨੂੰ ਭੁੱਲ ਗਏ? ਆਖਾਂ ਵੀਰ ਜਵਾਨਾਂ ਨੂੰ। ਮੇਰੀ ਗੱਲ ਮੰਨ ਲਓ ਸਰਦਾਰੋ, ਪੱਛਮੀ ਸੱਭਿਆਚਾਰ ਵਿਸਾਰੋ। ਗੰਦਾ ਕਲਚਰ ਫੈਸ਼ਨ ਛੱਡੋ, ਝੰਡੇ ਨੇਕ ਨੀਤੀ ਦੇ ਗੱਡੋ। ਬਣੋ ਪੰਜਾਬੀ ਸਾਰੇ ਜੀ, ਕਲਗੀ ਵਾਲੇ ਦੇ ਧੀਆਂ ਪੁੱਤ ਬਣ ਕੇ ਲਵੋ ਨਜ਼ਾਰੇ ਜੀ। ਕਲਗੀ ਵਾਲੇ ਦੇ ਧੀਆਂ ਪੁੱਤ ਬਣ ਕੇ ਲਵੋ ਨਜ਼ਾਰੇ ਜੀ। ਹੈ ਗੁਰਮੇਲ ਬੇਨਤੀ ਕਰਦਾ, ਸੱਭਿਆਚਾਰ ਪੰਜਾਬੀ ਮਰਦਾ ਜਿਉਂਦਾ ਤੁਸੀਂ ਜਵਾਨੋ ਰੱਖਣਾ, ਸੱਚੀ ਗੱਲ ਸੁਣ ਕੇ ਨਾ ਅੱਖਣਾ, ਰੱਖਣਾ ਬੰਦ ਜ਼ਬਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ? ਆਖਾਂ ਵੀਰ ਜਵਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ? ਆਖਾਂ ਵੀਰ ਜਵਾਨਾਂ ਨੂੰ। ਕਿਉਂ ਵਿਰਸੇ ਨੂੰ ਭੁੱਲ ਗਏ? ਆਖਾਂ ਵੀਰ ਜਵਾਨਾਂ ਨੂੰ।